ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਬਿਲਕੁਲ ਨਾਰਮਲ ਜਿਹੇ ਰੇਟ 'ਤੇ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਛੋਟੇ ਰੇਟ ਜਿਹੜੇ ਵੀਰ ਜੀ ਹੁਣੀ ਕਹਿੰਦੇ ਕਿ ਅੱਜ ਕਰਨੇ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਵੀਡੀਓ 'ਚ ਆਪਣੀ ਇਹੀ ਬੇਨਤੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ। ਆਪਣੀਆਂ ਸਾਰੀਆਂ ਚੀਜ਼ਾਂ ਪਹਿਲਾਂ ਵੇਖ ਚਾ ਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਹਰਪ੍ਰੀਤ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਐਰਕੀ ਬੜੇ ਦਿਨ ਪਾਤੇ ਜੀ।
ਹਰਪ੍ਰੀਤ, ਡੰਗਰ ਘੱਟ ਲੱਭਦਾ।
ਬਾਕੀ ਨਾਲ ਇਹ ਆ ਵਿੱਚ ਕੋ ਆਇਆ ਵੀ ਨਹੀਂ ਗਿਆ ਸਾਡੇ ਤੋਂ ਤੋਂ।
ਜੀ ਆਇਆ ਆ, ਉਹ ਵਿੱਚੋਂ ਵੇਚ ਜਾਂਦੇ ਡੰਗਰ ਹਰਪ੍ਰੀਤ ਜੀ।
ਹਾਂਜੀ, ਤੁਹਾਨੂੰ ਫਿਰ ਦੱਸਿਆ ਸੀ ਨਾ, ਥੋੜਾ ਕੰਮ ਜਿਹਾ ਚੱਲਣ ਦਿਆ ਸੀ, ਉਹਦੇ ਕਰਕੇ ਥੋੜਾ ਕਾਫੀ ਅੱਗੇ ਪਿੱਛੇ ਸ਼ਨੀਵਾਰ ਤੋਂ ਹੋ ਜਾਣਾ ਆਪਾਂ ਫੇਰ ਪਹਿਲਾਂ ਵਾਂਗੂ।
ਤੇ ਹਾਂਜੀ ਹਾਂਜੀ,
ਹੁਣ ਵੀਡੀਓ ਕਾਫੀ ਜਾਣਿਆਂ ਦੀਆਂ ਅੱਗੇ ਪਿੱਛੇ ਹੀ ਚੱਲਣ ਦੀਆਂ ਵਾ।
ਚਲੋ ਵਧੀਆ ਜੀ। ਹੁਣ ਚੱਲਣ ਦੇ ਨਹੀਂ ਹਰਪ੍ਰੀਤ ਜੀ, ਲੋਕ ਝੋਨਾ ਹੋ ਗਏ ਹੁਣ ਸਾਰੇ ਕਿ ਨਹੀਂ ਵੀ।
ਹਾਂਜੀ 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 ਹਾਂਜੀ।
ਹਾਂਜੀ,
ਹੁਣ ਇਹ ਆ ਵੀ ਚਲੋ ਸ਼ਨੀਵਾਰ ਤੋਂ ਪਾਇਆ ਕਰਾਂਗੇ ਫੇਰ।
ਰੈਗੂਲਰ।
ਬਾਕੀ ਜਿਹੜੇ ਵੀਰਾਂ ਤੋਂ ਨਹੀਂ ਪਹੁੰਚਿਆ ਜਾਂਦਾ, ਮਾਫੀ ਚਾਹੁੰਦੇ ਉਹਨਾਂ ਕੋਲੋਂ ਵੀ। ਕਾਫੀ ਵੀਰਾਂ ਕੋਲ ਵੀਡੀਓ ਬਣਾਉਣ ਜਿਹੜਾ ਹਲੇ ਪਹੁੰਚਿਆ ਨਹੀਂ ਜਾਂਦਾ, ਬਸ 2-3 ਦਿਨ ਹੋ ਰਿਹਾ। ਫੇਰ ਅੱਗੇ ਵਾਂਗੂ ਵੀ ਜਿਹੜੀਆਂ ਆਪਣੀਆਂ ਵੀਡੀਓ ਆਇਆ ਕਰਨੀਆਂ ਰੈਗੂਲਰ ਹੀ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ 99144 394।
ਹਾਂਜੀ,
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈ 99144 394।
ਤੇ ਫੋਨ ਨੰਬਰ ਬੋਲ ਦਿਓ। ਤੇ ਅੱਜ ਮੁੱਲ ਜਾਇਜ਼ ਹੀ ਕਰਨੇ ਫਿਰ, ਨਿੱਕੇ ਨਿੱਕੇ ਹੀ, ਪਹਿਲੇ ਪਹਿਲੇ ਫੋਨ ਤੇ ਜਾਣ ਵਾਲੇ।
ਅੱਜ ਉੱਡਦੀਆਂ ਵਾਲੇ ਕਰਨੇ, ਪਹਿਲੇ ਪਹਿਲੇ ਫੋਨ ਵਾਲੇ।
ਚਲੋ ਫਿਰ ਜਿਹੜੀ ਆ ਪਹਿਲੇ।
ਹਰਪ੍ਰੀਤ ਜੀ, ਇਹਦੇ ਕੋਲੇ 8 ਕਿਲੋ ਦੁੱਧ ਹੋਊਗਾ, ਪੱਕਾ ਦੁੱਧ 8 ਕਿਲੋ ਤੇ 1.5 ਕਿਲੋ ਚੋ ਕੇ ਵੀ ਆਇਆ, ਕਿਲੋ 1.5 ਕਿਲੋ ਵੀ ਜਿਹੜੀ ਪਾਸ ਕੀਤੀ ਆ।
ਪੱਕਾ ਦੁੱਧ ਹੈਗਾ ਜੀ? ਠੀਕ ਆ।
ਤੇ ਇਹ ਆਈ ਆ 2 ਵਜੇ ਦੀ, ਦੁੱਧ 8 ਕਿਲੋ ਆਂਦੇ ਵੀ ਦੋ ਟਾਈਮ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ
ਮਤਲਬ ਕਿ ਅਜੇ ਤੁਸੀਂ ਘਰੇ ਨਹੀਂ ਚਵਾਈ ਕੀਤੀ ਕਿ ਪਿੱਛੇ ਜਿਸ ਤਰ੍ਹਾਂ ਆਈ ਉਸ ਤਰ੍ਹਾਂ ਹੀ ਆ ਜਿਹੜੀ?
ਹਾਂਜੀ ਹਾਂਜੀ, ਹਰਪ੍ਰੀਤ ਜੀ ਠੰਡੀ ਠੰਡੀ ਬੜੀ ਆ, ਚਵਾਈ ਚੂਈ ਬੜੀ, ਥਣ ਥੁਣ ਬੜਾ ਲੱਗਾ ਵੇਖੋ, ਚਵਾਈ ਬੜੀ ਲੱਗੀ।
ਠੀਕ ਹੈ, ਠੀਕ ਹੈ ਜੀ।
ਮੇਨ ਗੱਲ ਫਰਿੱਜ ਆ, ਠੰਡੀ ਸੀ ਆ।
ਠੰਡੀ ਸੀਲ ਆ ਕੇ। ਖੋਲੋ ਹਾਂ ਫਿਰ ਤੋਰ ਦਈਏ। ਚਲੋ ਲੈ ਜਾਓ ਫਿਰ।
ਤੇ ਇਹਦਾ ਮੁੱਲ ਫਿਰ?
20 ਦੀ ਦੇ ਦਈਏ।
ਕਰ ਦਈਏ ਵਿੱਚ ਛੋਟ?
ਦੋ ਕਰਦਾ।
18,000 ਦੀ।
18 ਦੇ ਦਾਂ।
ਤੇ ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਉਹ ਚੋਂ ਛੋਟ ਛਾਪਾ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਇੱਥੋਂ ਚਵਾ ਦਾਂਗੇ ਵੀਰ ਜੀ।
ਤੇ ਦੁੱਧ 8 ਕਿਲੋ ਘਰੋਂ ਚਵਾ ਦੋਗੇ ਦੋ ਟਾਈਮ? ਠੀਕ ਹੈ, ਇੱਥੋਂ ਦੋ ਟਾਈਮ ਕੋਈ ਚੋ ਕੇ ਖੜੇ ਹਨਾ।
ਹਾਂਜੀ ਹਾਂਜੀ। ਇਹ ਹਰਪ੍ਰੀਤ ਜੀ ਸੂਈ ਨੂੰ 2 ਮਹੀਨੇ ਹੋ ਗਏ ਤੇ ਉਹ ਘਰ ਵਾਲਿਆਂ ਦੇ 20 ਕੁ ਦਿਨ ਹੋ ਗਏ ਬਣੀ ਵੀ।
ਤੇ ਹੁਣ ਅੱਛਾ। ਅੱਛਾ,
ਤੇ ਇਸ ਟਾਈਮ ਤੇ ਖੁੱਲਾ ਦੁੱਧ 8 ਕਿਲੋ ਆ।
ਪੱਕਾ ਦੁੱਧ ਹੈਗਾ ਵਾ?
ਹਾਂਜੀ ਪੱਕਾ।
ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ।
ਇਹ ਥੋੜਾ ਜਿਹਾ ਨਾ ਰੱਸੇ ਦੀ ਔਲ ਕਰਦੀ, ਸੰਗਲ ਨਾਲ ਰਹੀ ਹੈ ਤਾਂ ਕਰਕੇ ਮਾੜਾ ਜਿਹਾ ਕਰਦੀ ਆ, ਹੋਰ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ।
ਵੱਛੀ ਬਹੁਤ ਚੰਗੀ ਆ ਹਰਪ੍ਰੀਤ ਜੀ।
ਚਲੋ ਆਜੋ, ਲੈ ਆਓ ਫਿਰ। ਦੁੱਧ ਜਿਹੜਾ 8 ਕਿਲੋ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਵਾ, ਜਿਹੜਾ ਤੁਸੀਂ ਆਪ ਚਵਾਈ ਕਰਕੇ ਲੈ ਜੀ।
ਮੂੰਹ ਛੇ ਦੰਦ ਹਰਪ੍ਰੀਤ ਜੀ, ਛਿੱਗੀ।
ਠੀਕ ਹੈ ਜੀ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੋੜਾ ਡਰਦੀ ਆ ਸਾਡੇ ਕੋਲੋਂ। ਆਹ ਦੇਖ ਸਕਦੇ ਥਣ। ਥਣ ਓਕੇ ਜੇ ਵੀਰ ਜੀ ਸਾਰੇ?
ਐ ਚੋਣ ਚਾਣੇ ਇੱਕ ਨੰਬਰ ਹਰਪ੍ਰੀਤ ਜੀ।
ਕੋਈ ਘਾਟ ਵਾੜ ਥਣਾਂ 'ਚ?
ਹਰਪ੍ਰੀਤ ਜੀ ਜਿਹੜੀ ਗਾੜ ਹੋਊ, ਗਾੜ ਇਹਦੀ ਕਿਲੋ ਹੋਊਗੀ, ਪਿਛਲੇ ਥਣਾਂ ਦਾ ਦੁੱਧ 3 ਕਿਲੋ ਹੋਊਗਾ, 3 3.5।
ਅੱਛਾ ਅੱਛਾ, ਮਤਲਬ ਇਹਦੇ ਅਗਲਾ ਥਣਾਂ 'ਚ ਦੁੱਧ ਘੱਟ ਆ, ਪਿਛਲਿਆਂ 'ਚ ਜ਼ਿਆਦਾ।
ਅਗਲੇ ਥਣਾ ਦੋਵਾਂ 'ਚ ਹਰਪ੍ਰੀਤ ਜੀ ਕੋਈ ਇਹਦਾ ਹਿਸਾਬ ਦਾ ਜਿਵੇਂ ਮਈਆਂ ਦਾ ਘੱਟ ਹੁੰਦਾ, 50 ਗਾੜੀ ਹੁੰਦਾ, ਉਦਾਂ ਹੀ ਇਹਦਾ।
ਠੀਕ ਹੈ, ਮਤਲਬ ਅਗਲੇ ਨਾਲ ਅਗਲਾ ਬਰੋਬਰ ਹੈ ਉਤਰ।
ਹਾਂਜੀ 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 ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ 20 ਦੀ ਦੇ ਦਿੰਦੇ, ਸੇਮ ਹੀ ਦੇ ਦਾਂ ਹਰਪ੍ਰੀਤ ਜੀ, ਦੇ ਦਾਂਗੇ ਸੇਮ।
18 ਦੇ ਦਈਏ। ਅੱਛਾ, 18 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ, ਤੇ ਦੁੱਧ ਇੱਥੋਂ ਚੋ ਕੇ ਲੈ ਜਾਏ ਹਨਾ।
ਕੋਈ ਹੋਰ ਲਾਏ ਭਾਵੇਂ ਕੋਈ ਹੋਰ। ਇੱਥੇ ਚਵਾ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।